ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਇੱਕੀ ਮਈ ਪੰਜਾਬ ਦੇ ਪੰਜ ਵਜੇ ਤੇ ਸ਼ਾਮਾਂ ਦੀ ਮੌਸਮ ਦੀ ਕਰਾਂਗੇ। ਆਉਣ ਵਾਲੇ ਤਿੰਨ ਘੰਟੇ ਭਾਰੀ ਮੀਂਹ ਕਰੂਗਾ, ਕਾਫੀ ਜ਼ਿਲ੍ਹਿਆਂ ਵਿੱਚ ਜਲ ਥਲ ਅਲਰਟ ਜਾਰੀ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਲਾਈਵ ਸੈਟ ਤੇ ਦੇਖ ਸਕਦੇ ਹੋ ਪੰਜਾਬ ਦੇ ਚਾਰ ਵਜੇ ਦੀਆਂ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਆਪਣੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਿਆ ਤੇ ਥੋੜ੍ਹੇ ਬਹੁਤੇ ਮਾਝੇ ਦੇ ਭਾਗ ਹੋ ਗਏ, ਇਹਨਾਂ ਵਿੱਚ ਬੱਦਲਵਾਈ ਬਣ ਚੁੱਕੀ ਹੈ। ਬਾਕੀ ਪਹਾੜਾਂ ਦੇ ਨਾਲ ਲੱਗਦੇ ਭਾਗਾਂ ਵਿੱਚ ਆਪਾਂ ਨੂੰ ਕਾਫੀ ਮੀਂਹ ਵੀ ਦੇਖਣ ਨੂੰ ਮਿਲ ਰਿਹਾ ਕਈ ਕਈ ਭਾਗਾਂ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ ਰੇਨਫੋਲ ਡਾਟਾ, ਤੁਸੀਂ ਦੇਖ ਸਕਦੇ ਹੋ ਮੀਂਹ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਪਹਾੜਾਂ ਦੇ ਨਾਲ ਨਾਲ ਲੱਗਦੇ ਏਰੀਏ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਸਾਢੇ ਪੰਜ ਤਸਵੀਰਾਂ ਹਨ, ਤੁਸੀਂ ਦੇਖੋ। ਬਾਕੀ ਜ਼ਿਲ੍ਹੇ ਵਾਈਜ਼ ਇੱਕ ਵਾਰੀ ਗੱਲ ਕਰ ਲਈਏ ਕਿਹਨਾਂ ਭਾਗਾਂ ਵਿੱਚ ਮੀਂਹ ਦੇ ਕਿੰਨੇ ਕੁ ਅਸਾਰ ਹਨ। ਪੰਜਾਬ ਦੇ ਜਿਹੜੇ ਆਪਣੇ ਇੰਨੇ ਕੁ ਹੋ ਗਏ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ, ਕੁਛ ਭਾਗ ਲੁਧਿਆਣੇ ਦੇ ਵੀ ਆ ਸਕਦੇ ਹਨ, ਫਤਿਹਗੜ੍ਹ ਸਾਹਿਬ ਦੇ, ਪਟਿਆਲੇ ਦੇ ਹੋ ਗਏ, ਮੋਹਾਲੀ ਹੋ ਗਿਆ, ਥੋੜ੍ਹੇ ਬਹੁਤੇ ਸੰਗਰੂਰ ਦੇ ਭਾਗ ਤੇ ਇੱਕਾ ਦੁੱਕਾ ਭਾਗ ਆਪਣੇ ਕਪੂਰਥਲੇ ਜਲੰਧਰ ਦੇ ਵੀ ਆ ਸਕਦੇ ਹਨ ਇਸ ਮੀਂਹ ਦੇ ਅੰਡਰ। ਬਾਕੀ ਆਪਣੇ ਇੱਧਰ ਹੋ ਗਿਆ ਰੂਪਨਗਰ, ਥੋੜ੍ਹੇ ਬਹੁਤੇ ਮੋਹਾਲੀ ਦੇ, ਥੋੜ੍ਹੇ ਬਹੁਤੇ ਸ਼ਹੀਦ ਭਗਤ ਸਿੰਘ ਨਗਰ ਦੇ ਭਾਗ ਹੋ ਗਏ। ਇਹਨਾਂ 'ਚ ਤੇਜ਼ ਮੀਂਹ ਦੇ ਨਾਲ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪਰ ਆਵਰ ਸਪੀਡ ਨਾਲ ਹਵਾ ਵੀ ਚੱਲ ਸਕਦੀ ਹੈ, ਮਤਲਬ ਹਨੇਰੀ ਝੱਖੜ ਦੇਖਣ ਨੂੰ ਮਿਲ ਸਕਦਾ ਪੂਰਾ ਤੇ ਦਸ ਵੀਹ ਮਿੰਟ ਲਈ ਭਾਰੀ ਮੀਂਹ ਦਾ ਸਪੈਲ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਤੁਸੀਂ ਦੇਖਿਆ ਹੋਊਗਾ ਕਿ ਥੋੜ੍ਹੀ ਜਿਹੀ ਬੱਦਲਵਾਈ ਇੱਥੇ ਵੀ ਕ੍ਰੀਏਟ ਹੋ ਰਹੀ ਹੈ। ਆਉਂਦੇ ਕੁਝ ਘੰਟੇ ਸੁੱਧਾ ਆਪਣੇ ਥੋੜ੍ਹੇ ਬਹੁਤੇ ਗੁਰਦਾਸਪੁਰ ਦੇ ਭਾਗ ਹੋ ਗਏ, ਪਠਾਨਕੋਟ ਦੇ ਹੋ ਗਏ ਤੇ ਕਪੂਰਥਲਾ ਜਲੰਧਰ ਦੇ ਕੁਝ ਭਾਗਾਂ ਵਿੱਚ ਵੀ ਮੀਂਹ ਦੇਖਣ ਨੂੰ ਮਿਲ ਸਕਦਾ। ਆਉਂਦੇ ਇੱਕ ਦੋ ਘੰਟੇ 'ਚ ਆਹ ਵਾਲੀ ਪਿੱਛੇ ਵਾਲੀ ਬੱਦਲਵਾਈ ਤਕੜੀ ਹੁੰਦੀ ਹੈ, ਫਿਰ ਆਪਣੇ ਪੰਜਾਬ ਦੇ ਮਾਝੇ ਦੁਆਬੇ ਦੇ ਏਰੀਏ ਨੂੰ ਵੀ ਕਵਰ ਕਰ ਸਕਦੀ ਹੈ। ਬਾਕੀ ਫਿਲਹਾਲ ਲਈ ਜਿਹੜੇ ਆਪਣੇ ਆਹ ਭਾਗ ਹੋ ਗਏ ਪੰਜਾਬ ਦੇ ਇੰਨੇ ਕੁ, ਇਹਦੇ ਤਰਨ ਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ ਲਗਭਗ ਇਹ ਆਪਣੇ ਠੀਕ ਠਾਕ ਹੀ ਰਹਿਣਗੇ। ਮਾੜੀ ਮੋਟੀ ਬੱਦਲਵਾਈ ਜਾਂ ਮਾੜੀ ਮੋਟੀ ਹਵਾ ਚੱਲ ਸਕਦੀ ਹੈ। ਜ਼ਿਆਦਾਤਰ ਅਸਾਰ ਹਨ ਕਿ ਇਹ ਸਾਫ਼ ਅਤੇ ਖੁਸ਼ਕ ਬਣੇ ਰਹਿਣਗੇ। ਜਿਹੜੇ ਤੁਹਾਨੂੰ ਭਾਗ ਦੱਸੇ ਹਨ, ਇਹਨਾਂ ਵਿੱਚ ਮੀਂਹ ਕਣੀ ਦੇਖਣ ਨੂੰ ਮਿਲ ਸਕਦਾ। ਮਾਝੇ ਦੁਆਬਾ ਹੋ ਗਿਆ ਤੇ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਆਪਣੇ। ਬਾਕੀ ਅੱਜ ਦੀ ਵੀਡੀਓ ਚ ਨਹੀਂ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਰਾਤ ਨੂੰ ਕੋਈ ਵੀ ਨਵਾਂ ਸਿਸਟਮ ਕ੍ਰੀਏਟ ਹੁੰਦਾ ਹੈ ਜਾਂ ਕਿਸੇ ਵੀ ਨਵੇਂ ਜ਼ਿਲ੍ਹੇ ਵਿੱਚ ਮੀਂਹ ਪੈਣ ਦੀ ਰਿਪੋਰਟ ਆਉਂਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਰਾਤ ਦੀ ਦੱਸ ਦਿੱਤਾ ਜਾਵੇਗਾ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।